ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ, ਉਗਲੇ ਹੀਰੇ ਮੋਤੀ। ਉੱਨੀ ਸੌ ਸੱਠ ਸੱਤਰ ਦੇ ਦਹਾਕੇ ਦਾ ਉਹ ਸੁਪਰ ਹਿੱਟ ਗੀਤ ਜਿਸ ਨੇ ਭਾਰਤ ਵਾਸੀਆਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਜਗਾ ਦਿੱਤੀ। ਫਿਲਮ ਸੀ ਉਪਕਾਰ। ਇਸ ਫਿਲਮ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਸੀ ਮਨੋਜ ਕੁਮਾਰ ਨੇ, ਜੋ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਸਤਾਸੀ ਸਾਲ ਦੀ ਉਮਰ ਦੇ ਵਿੱਚ ਮੁੰਬਈ ਦੇ ਕੋਕਿਲਾਬੇਨ ਹਸਪਤਾਲ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ, ਪਰ ਵੱਡੇ ਪਰਦੇ ਦੇ ਉੱਤੇ ਉਹਨਾਂ ਦੀਆਂ ਯਾਦਗਾਰ ਫਿਲਮਾਂ ਲਈ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਵੇਗਾ। ਮਨੋਜ ਕੁਮਾਰ ਦਾ ਜਨਮ ਉੱਨੀ ਸੌ ਸੈਂਤੀ ਵਿੱਚ ਪਾਕਿਸਤਾਨ ਦੇ ਐਬਟਾਬਾਦ ਵਿੱਚ ਹੋਇਆ। ਉੱਨੀ ਸੌ ਸੰਤਾਲੀ ਵਿੱਚ ਵੰਡ ਤੋਂ ਬਾਅਦ ਹੋਏ ਦੰਗਿਆਂ ਤੋਂ ਬਾਅਦ ਉਹਨਾਂ ਦਾ ਪਰਿਵਾਰ ਭਾਰਤ ਆ ਗਿਆ। ਜਵਾਨੀ ਵਿੱਚ ਕੰਮ ਦੀ ਤਲਾਸ਼ ਵਿੱਚ ਉਹ ਫਿਲਮ ਸਟੂਡੀਓ ਦੇ ਬਾਹਰ ਟਹਿਲ ਰਹੇ ਸੀ ਤਾਂ ਉਹਨਾਂ ਨੂੰ ਫਿਲਮਾਂ ਦੇ ਵਿੱਚ ਸਪੌਟ ਬੁਆਏ ਦਾ ਕੰਮ ਮਿਲ ਗਿਆ। ਉਹਨਾਂ ਦੀ ਮਿਹਨਤ ਤੋਂ ਖੁਸ਼ ਹੋ ਕੇ ਹੌਲੀ-ਹੌਲੀ ਫਿਲਮਾਂ ਦੇ ਵਿੱਚ ਸਹਾਇਕ ਦਾ ਕੰਮ ਮਿਲਣਾ ਸ਼ੁਰੂ ਹੋ ਗਿਆ। ਉਹਨਾਂ ਦਾ ਕੰਮ ਫਿਲਮਾਂ ਦੇ ਸੈੱਟ ਦੇ ਉੱਤੇ ਕਲਾਕਾਰਾਂ ਦੇ ਸ਼ਾਟ ਸ਼ੁਰੂ ਹੋਣ ਤੋਂ ਪਹਿਲਾਂ ਲਾਈਟ ਚੈੱਕ ਕਰਵਾਉਣਾ ਸੀ। ਇੱਕ ਦਿਨ ਹੀਰੋ ਤੇ ਪੈਣ ਵਾਲੀ ਲਾਈਟ ਚੈੱਕ ਕਰਨ ਲਈ ਉਹ ਹੀਰੋ ਦੀ ਜਗ੍ਹਾ ਉੱਤੇ ਖੜੇ ਹੋਏ ਤਾਂ ਉਹਨਾਂ ਦਾ ਚਿਹਰਾ ਉਸ ਲਾਈਟ ਨਾਲ ਐਸਾ ਦਮਕ ਰਿਹਾ ਸੀ ਕਿ ਵੱਡੇ ਵੱਡੇ ਹੀਰੋ ਉਹਨਾਂ ਦੇ ਅੱਗੇ ਫਿੱਕੇ ਪੈ ਗਏ। ਇੱਥੋਂ ਹੀ ਚਮਕ ਗਈ ਉਹਨਾਂ ਦੀ ਕਿਸਮਤ। ਉਹਨਾਂ ਨੂੰ ਡਾਇਰੈਕਟਰ ਨੇ ਫਿਲਮ ਦੇ ਵਿੱਚ ਰੋਲ ਦੇ ਦਿੱਤਾ। ਫਿਰ ਕੀ ਸੀ, ਮਨੋਜ ਕੁਮਾਰ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਬੈਕ ਟੂ ਬੈਕ ਕਈ ਹਿੱਟ ਫਿਲਮਾਂ ਦਿੱਤੀਆਂ। ਸ਼ਹੀਦ ਫਿਲਮ ਵਿੱਚ ਨਿਭਾਏ ਭਗਤ ਸਿੰਘ ਦੇ ਰੋਲ ਨੇ ਉਹਨਾਂ ਦੇ ਵਿੱਚ ਐਸੀ ਅਲਖ ਜਗਾਈ ਕਿ ਉਹਨਾਂ ਨੇ ਦੇਸ਼ ਭਗਤੀ ਦੇ ਉੱਤੇ ਕਈ ਹਿੱਟ ਫਿਲਮਾਂ ਬਣਾ ਦਿੱਤੀਆਂ। ਸ਼ਹੀਦ ਫਿਲਮ ਦੇਖਣ ਤੋਂ ਬਾਅਦ ਉਸ ਸਮੇਂ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਉਹਨਾਂ ਨੂੰ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਦੇ ਉੱਤੇ ਫਿਲਮ ਬਣਾਉਣ ਲਈ ਕਿਹਾ, ਜਿਸ ਤੋਂ ਪ੍ਰੇਰਿਤ ਹੋ ਕੇ ਮਨੋਜ ਕੁਮਾਰ ਨੇ ਫਿਲਮ ਬਣਾਈ ਉਪਕਾਰ। ਫਿਲਮ ਵਿੱਚ ਉਹਨਾਂ ਦਾ ਨਾਮ ਭਾਰਤ ਸੀ। ਫਿਲਮ ਸੁਪਰ ਡੁਪਰ ਹਿੱਟ ਰਹੀ। ਇਸੇ ਫਿਲਮ ਤੋਂ ਉਹਨਾਂ ਦਾ ਨਾਮ ਭਾਰਤ ਕੁਮਾਰ ਪੈ ਗਿਆ। ਫਿਲਮ ਲਾਲ ਬਹਾਦਰ ਸ਼ਾਸਤਰੀ ਜੀ ਉਹਨਾਂ ਦੇ ਕਹਿਣ ਤੇ ਬਣਾਈ ਗਈ ਸੀ, ਪਰ ਉਹ ਫਿਲਮ ਦੇਖ ਨਹੀਂ ਸਕੇ। ਫਿਲਮ ਪੂਰੀ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਭੇਦ ਭਰੇ ਹਾਲਾਤ ਦੇ ਵਿੱਚ ਮੌਤ ਹੋ ਗਈ। ਖੈਰ, ਭਾਰਤ ਕੁਮਾਰ ਬਣੇ ਮਨੋਜ ਕੁਮਾਰ ਨੇ ਉਪਕਾਰ ਤੋਂ ਬਾਅਦ ਪੂਰਬ ਪੱਛਮ, ਸ਼ੋਰ, ਰੋਟੀ ਕਪੜਾ ਔਰ ਮਕਾਨ ਅਤੇ ਕ੍ਰਾਂਤੀ ਵਰਗੀਆਂ ਸ਼ਾਨਦਾਰ ਦੇਸ਼ ਭਗਤੀ ਵਾਲੀਆਂ ਫਿਲਮਾਂ ਬਣਾਈਆਂ ਅਤੇ ਪਾਕਿਸਤਾਨ ਦੇ ਐਬਟਾਬਾਦ ਦਾ ਮਨੋਜ ਕੁਮਾਰ ਭਾਰਤ ਕੁਮਾਰ ਬਣ ਗਿਆ। ਮਨੋਜ ਕੁਮਾਰ ਦੀ ਸਭ ਤੋਂ ਵੱਡਾ ਅਵਾਰਡ ਉਹਨਾਂ ਦਾ ਨਾਮ ਹੈ ਜੋ ਉਹਨਾਂ ਨੂੰ ਫਿਲਮ ਇੰਡਸਟਰੀ ਤੋਂ ਮਿਲਿਆ, ਭਾਰਤ ਕੁਮਾਰ, ਕਿਉਂਕਿ ਉਹਨਾਂ ਦੀਆਂ ਫਿਲਮਾਂ ਭਾਰਤ ਉੱਤੇ ਸੀ, ਦੇਸ਼ ਭਗਤੀ ਤੇ ਸੀ ਅਤੇ ਇਸੇ ਨੇ ਉਹਨਾਂ ਨੂੰ ਨਾਮ ਦਿੱਤਾ ਭਾਰਤ ਕੁਮਾਰ, ਜੋ ਹਮੇਸ਼ਾ ਅਮਰ ਰਹੇਗਾ।